ਜੇ U S ਦੇ ਵੱਲੋਂ ਕੈਨੇਡਾ ਤੇ ਪੱਚੀ ਫੀਸਦ Tariff ਲਗਾਇਆ ਜਾਂਦਾ ਹੈ, ਤਾਂ ਉਸ ਨਾਲ ਕਿਹੜੀਆਂ ਚੀਜ਼ਾਂ ਮਹਿੰਗੀਆਂ ਹੋ ਸਕਦੀਆਂ ਹਨ? ਅਸਰ ਪਵੇਗਾ ਤੁਹਾਡੇ ਬ੍ਰੇਕਫਾਸਟ ਕਰਨ ਵਾਲੇ ਸੀਰੀਅਲਸ ਦੇ ਉੱਤੇ। ਇਸ ਦੇ ਨਾਲ ਹੀ ਅਮਰੀਕਨ ਸ਼ਰਾਬ ਵੀ ਮਹਿੰਗੀ ਹੋਵੇਗੀ। ਮੇਕਅਪ ਦਾ ਸਮਾਨ ਤੋਂ ਲੈ ਕੇ ਬਿਊਟੀ ਪ੍ਰੋਡਕਟਸ ਦੇ ਵੀ ਰੇਟ ਵੱਧ ਜਾਣਗੇ। ਟੈਰਿਫਸ ਦਾ ਅਸਰ ਫਰੂਟ ਜੂਸ, ਫਰੈਸ਼ ਫਰੂਟਸ ਅਤੇ ਸਬਜ਼ੀਆਂ ਤੇ ਵੀ ਦੇਖਣ ਨੂੰ ਮਿਲੇਗਾ। ਪੱਚੀ ਫੀਸਦ Tariff ਦਾ ਅਸਰ ਆਟੋਮੋਬਾਈਲ ਇੰਡਸਟਰੀ ਤੇ ਵੀ ਨਜ਼ਰ ਆਵੇਗਾ, ਜਿਸ ਨਾਲ ਗੱਡੀਆਂ ਵੀ ਹੋਰ ਮਹਿੰਗੀਆਂ ਹੋ ਸਕਦੀਆਂ ਹਨ। ਜੇ U S ਦੇ ਵੱਲੋਂ ਕੈਨੇਡਾ ਤੇ ਪੱਚੀ ਫੀਸਦ Tariff ਲਗਾਇਆ ਜਾਂਦਾ ਹੈ, ਤਾਂ ਉਸ ਨਾਲ ਕਿਹੜੀਆਂ ਚੀਜ਼ਾਂ ਮਹਿੰਗੀਆਂ ਹੋ ਸਕਦੀਆਂ ਹਨ? ਸਭ ਤੋਂ ਪਹਿਲਾਂ ਅਸਰ ਪਵੇਗਾ ਤੁਹਾਡੇ ਬ੍ਰੇਕਫਾਸਟ ਕਰਨ ਵਾਲੇ ਸੀਰੀਅਲਸ ਦੇ ਉੱਤੇ, ਕਿਉਂਕਿ U S ਸਭ ਤੋਂ ਵੱਡਾ ਬ੍ਰੇਕਫਾਸਟ ਸੀਰੀਅਲ ਦਾ ਐਕਸਪੋਰਟਰ ਹੈ ਅਤੇ ਕੈਨੇਡਾ U S ਦੀ ਸਭ ਤੋਂ ਵੱਡੀ ਮਾਰਕੀਟ ਹੈ। ਇਸ ਦੇ ਨਾਲ ਹੀ ਅਮਰੀਕਨ ਸ਼ਰਾਬ ਵੀ ਮਹਿੰਗੀ ਹੋਵੇਗੀ। U S ਦੇ ਵੱਲੋਂ ਕੈਨੇਡਾ 'ਚ ਸਾਲ ਦੋ ਹਜ਼ਾਰ ਤੇਈ 'ਚ ਦੋ ਸੌ ਬਾਹਠ U S dollar ਦੀ ਅਲਕੋਹਲ ਐਕਸਪੋਰਟ ਕੀਤੀ ਗਈ ਸੀ, ਜਿਸ 'ਚੋਂ ਕੱਲੀ ਵਿਸਕੀ ਦੀ ਗੱਲ ਕਰੀਏ ਤਾਂ ਉਹ ਛਿਹੱਤਰ ਮਿਲੀਅਨ U S dollar ਦੀ ਐਕਸਪੋਰਟ ਹੋਈ ਸੀ ਤੇ ਜੇ Tariff ਲਗਾਏ ਜਾਂਦੇ ਹਨ ਤਾਂ ਸ਼ਰਾਬ ਦੇ ਰੇਟ ਵੀ ਵੱਧ ਜਾਣਗੇ। ਇਸ ਦੇ ਨਾਲ ਹੀ ਕਾਸਮੈਟਿਕਸ ਦੇ ਉੱਤੇ ਵੀ ਅਸਰ ਪਵੇਗਾ। ਮੇਕਅਪ ਦਾ ਸਮਾਨ ਤੋਂ ਲੈ ਕੇ ਬਿਊਟੀ ਪ੍ਰੋਡਕਟਸ ਦੇ ਵੀ ਰੇਟ ਵੱਧ ਜਾਣਗੇ। ਟੈਰਿਫਸ ਦਾ ਅਸਰ ਫਰੂਟ ਜੂਸ, ਫਰੈਸ਼ ਫਰੂਟਸ ਅਤੇ ਸਬਜ਼ੀਆਂ ਤੇ ਵੀ ਦੇਖਣ ਨੂੰ ਮਿਲੇਗਾ ਤੇ ਇਹਨਾਂ ਦੇ ਰੇਟਸ 'ਚ ਵੀ ਵਾਧਾ ਹੋਣ ਦੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ। ਪੱਚੀ ਫੀਸਦ Tariff ਦਾ ਅਸਰ ਆਟੋਮੋਬਾਈਲ ਇੰਡਸਟਰੀ ਤੇ ਵੀ ਨਜ਼ਰ ਆਵੇਗਾ, ਜਿਸ ਨਾਲ ਗੱਡੀਆਂ ਵੀ ਹੋਰ ਮਹਿੰਗੀਆਂ ਹੋ ਸਕਦੀਆਂ ਹਨ। ਕੈਨੇਡਾ 'ਚ ਸੀ ਫੂਡ ਦੀ ਇੱਕ ਵੱਡੀ ਮਾਰਕੀਟ ਹੈ ਅਤੇ ਇਹਨਾਂ ਟੈਰਿਫਸ ਦੇ ਨਾਲ ਸੀ ਫੂਡ ਵੀ ਮਹਿੰਗਾ ਹੋਵੇਗਾ। U S foreign agriculture service ਦੇ ਅੰਕੜਿਆਂ ਦੇ ਮੁਤਾਬਿਕ ਪਿਛਲੇ ਪੰਜ ਸਾਲਾਂ 'ਚ U S ਤੋਂ ਕੈਨੇਡਾ 'ਚ ਤਕਰੀਬਨ ਇੱਕ ਪੁਆਇੰਟ ਇੱਕ ਬਿਲੀਅਨ ਡਾਲਰ ਦਾ ਸੀ ਫੂਡ ਐਕਸਪੋਰਟ ਕੀਤਾ ਗਿਆ ਹੈ। ਇਹਨਾਂ ਤਮਾਮ ਚੀਜ਼ਾਂ ਦੇ ਨਾਲ-ਨਾਲ ਟੈਰਿਫਸ ਦੇ ਕਾਰਨ ਕਲੋਥਿੰਗ, ਫੈਬਰਿਕ, ਅਪੈਰਲ ਅਤੇ ਸ਼ੂਜ਼ ਵੀ ਮਹਿੰਗੇ ਹੋਣਗੇ। ਵਰਲਡ ਬੈਂਕ ਦੇ ਡਾਟਾ ਦੇ ਮੁਤਾਬਿਕ ਚਾਈਨਾ ਤੋਂ ਬਾਅਦ U S Canada ਦਾ ਦੂਜਾ ਲਾਰਜੈਸਟ ਸਪਲਾਇਰ ਹੈ ਟੈਕਸਟਾਈਲਸ ਅਤੇ ਕਲੋਥਿੰਗ ਦਾ। ਤੇ ਉੱਥੇ ਹੀ ਜੇ ਟਰੰਪ ਵੱਲੋਂ ਪਹਿਲੀ ਫਰਵਰੀ ਨੂੰ ਟੈਰਿਫਸ ਲਗਾਏ ਜਾਂਦੇ ਹਨ, ਤਾਂ ਵੈਲੈਂਟਾਈਨਸ ਡੇ ਮੌਕੇ ਫਲਾਵਰਸ ਅਤੇ ਚਾਕਲੇਟਸ ਵੀ ਮਹਿੰਗੇ ਰੇਟਾਂ ਦੇ ਉੱਤੇ ਖਰੀਦਣੀਆਂ ਪੈ ਸਕਦੀਆਂ ਨੇ, ਕਿਉਂਕਿ ਕੈਨੇਡਾ 'ਚ ਵੱਡੀ ਤਾਦਾਦ 'ਚ ਫਰੈਸ਼ ਕੱਟ ਫਲਾਵਰਸ ਇੰਪੋਰਟ ਕੀਤੇ ਜਾਂਦੇ ਹਨ, ਜੋ ਟੈਰਿਫਸ ਦੇ ਕਾਰਨ ਮਹਿੰਗੇ ਹੋ ਸਕਦੇ ਹਨ। ਸੋ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਚੀਜ਼ਾਂ ਦੇ ਨਾਲ-ਨਾਲ ਹੋਰ ਕਿਹੜੀਆਂ ਚੀਜ਼ਾਂ ਦੇ ਉੱਤੇ ਟੈਰਿਫਸ ਲੱਗਣ ਤੋਂ ਬਾਅਦ ਅਸਰ ਪਵੇਗਾ, ਕਿਉਂਕਿ ਡੋਨਲਡ ਟਰੰਪ ਦੇ ਵੱਲੋਂ ਪੱਚੀ ਫੀਸਦ Tariff ਲਾਉਣ ਦਾ ਐਲਾਨ ਕੀਤਾ ਗਿਆ ਹੈ ਔਰ ਉਸ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਇਹ ਐਲਾਨ ਕੀਤਾ ਹੈ ਕਿ ਜੇ U S Canada ਦੇ ਉੱਤੇ Tariff ਲਗਾਉਂਦਾ ਹੈ ਤਾਂ ਕੈਨੇਡਾ ਦੇ ਵੱਲੋਂ ਵੀ U S ਤੇ Tariff ਲਗਾ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਕਿ ਮੈਂ dollar for dollar matching tariff ਦੇ ਪ੍ਰਿੰਸੀਪਲ ਨੂੰ ਸਪੋਰਟ ਕਰਾਂਗਾ, ਜਿਸ ਨਾਲ U S ਅਤੇ ਕੈਨੇਡਾ ਦੋਵਾਂ ਦੇਸ਼ਾਂ ਦੇ ਉੱਤੇ ਅਸਰ ਪਵੇਗਾ। ਰੈਡ ਐਫ ਐਮ ਦੇ ਲਈ Gagandeep Singh ਦੀ ਰਿਪੋਰਟ।